ਸਰ, ਕੀ ਕਹਿਣਾ ਚਾਹੁੰਦੇ ਹੋ, ਕੋਤਵਾਲੀ ਦੇ ਮਾਮਲੇ ਦੇ ਵਿੱਚ ਇੱਕ ਗੋਲੀ ਚੱਲੀ ਸੀ, ਕੀ ਸਾਰਾ ਮਾਮਲਾ ਸੀ ਤੇ ਹੁਣ ਉਹਨਾਂ ਦਾ ਕਿੰਨੇ ਬੰਦੇ ਫੜੇ, ਕਿੰਨੇ ਦਾ ਰਿਮਾਂਡ ਸੀ?
ਸਾਨੂੰ ਜਿਹੜੀ ਸੀ 20-21 ਦੀ ਦਰਮਿਆਨੀ ਰਾਤ ਨੂੰ ਮਾਰਨਿੰਗ ਡੀਸੀਆਰ ਤੋਂ ਇਤਲਾਹ ਮਿਲੀ ਸੀਗੀ ਕਿ ਬਾਈਆ ਫੋਰਟ ਹੋਟਲ ਦੇ ਵਿੱਚ ਜਿਹੜੀ ਹੈਗੀ ਹੈ ਫਾਇਰਿੰਗ ਹੋਈ ਹੈ, ਜਿਹਦੇ ਸੰਬੰਧ ਦੇ ਵਿੱਚ ਅਸੀਂ ਪੜਤਾਲ ਕੀਤੀ ਤਾਂ ਉੱਥੇ ਜਿਹੜਾ ਸੀ ਗਿੱਦੜਬਾਹੇ ਦੇ ਪੰਜ ਲੜਕੇ ਸੀ, ਹਰਪ੍ਰੀਤ ਸਿੰਘ, ਅਮਿਤ ਕੁਮਾਰ ਵਗੈਰਾ, ਵਿਕਾਸ, ਉਹ ਆਪਦੀ ਬਰਥਡੇ ਪਾਰਟੀ ਮਨਾਉਣ ਦੇ ਲਈ ਉੱਥੇ ਆਏ ਸੀ। ਤਾਂ ਉਹਨਾਂ ਨੇ ਜਿਹੜਾ ਸੀਗਾ ਰਾਤ ਨੂੰ ਬਰਥਡੇ ਪਾਰਟੀ ਦੇ ਵਿੱਚ ਵਾਹੀਆ ਫੋਰਟ ਵਾਲਿਆਂ ਤੋਂ ਜਿਹੜਾ ਸੀ ਇੱਕ ਲੜਕੀ ਦੀ ਡਿਮਾਂਡ ਕੀਤੀ, ਤਾਂ ਉਹਨਾਂ ਨੇ ਉਸ ਨੂੰ ਲੜਕੀ ਪੇਸ਼ ਕਰ ਦਿੱਤੀ। ਤਾਂ ਜਿਹੜੀ ਲੜਕੀ ਸੀ, ਉਹ ਲੜਕੀ ਦਾ ਇੱਕ ਮਿੱਤਰ ਸੀਗਾ, ਉਹਨੂੰ ਪਤਾ ਲੱਗਿਆ ਵੀ ਮੇਰੀ ਜਿਹੜੀ ਫਰੈਂਡ ਹੈਗੀ ਉੱਥੇ ਹੋਟਲ ਦੇ ਵਿੱਚ ਆਈ ਹੋਈ ਆ, ਤਾਂ ਉਸਨੇ ਉਹ ਲੜਕੀ ਨਾਲ ਫੋਨ ਤੇ ਗੱਲ ਕੀਤੀ। ਉਸ ਗੱਲ ਤੋਂ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਸੀ ਤਕਰਾਰ ਹੋ ਗਿਆ। ਆਪਸ ਦੇ ਵਿੱਚ ਤਕਰਾਰ ਤੋਂ ਬਾਅਦ ਜਿਹੜਾ ਸੀਗਾ, ਜਿਹੜਾ ਉਹ ਲੜਕੀ ਦਾ ਫਰੈਂਡ ਸੀਗਾ ਕਨਵ, ਉਹ ਜਿਹੜਾ ਸੀ ਆਪਦੇ ਇੱਕ ਨਾਲ ਮਿੱਤਰ ਨੂੰ ਨਾਲ ਲੈ ਕੇ, ਸਾਹਿਲ ਨੂੰ ਨਾਲ ਲੈ ਕੇ ਉੱਥੇ ਵਾਹੀਆ ਫੋਰਟ ਦੇ ਵਿੱਚ ਆ ਗਏ। ਉਹਨਾਂ ਦੇ ਆਪਸ ਦੇ ਵਿੱਚ ਗੱਲਬਾਤ ਹੁੰਦਿਆਂ ਤੂੰ ਤੂੰ ਮੈਂ ਮੈਂ ਤੋਂ ਤੂੰ ਤੂੰ ਮੈਂ ਮੈਂ ਵਧਣ ਤੋਂ ਬਾਅਦ ਸਾਹਿਲ ਦੇ ਕੋਲੇ ਆਪਣਾ ਲਾਇਸੈਂਸੀ ਪਿਸਟਲ ਸੀਗਾ, ਉਹਨੇ ਉੱਥੇ ਦੋ ਫਾਇਰ ਕਰ ਦਿੱਤੇ, ਜਿਹਦੇ ਚ ਉਹ ਹਰਪ੍ਰੀਤ ਸਿੰਘ ਨਾਮ ਦੇ ਲੜਕੇ ਦੇ ਫਾਇਰ ਪੈਰ ਤੇ ਲੱਗਿਆ। ਉਸ ਦੇ ਸੰਬੰਧ ਦੇ ਵਿੱਚ ਅਸੀਂ FIR ਦਰਜ ਕਰਕੇ ਜਿਹੜਾ ਸੀਗਾ ਇਹਦੇ ਵਿੱਚ ਤਿੰਨ ਬੰਦਿਆਂ ਦੀ ਅਸੀਂ ਗ੍ਰਿਫਤਾਰੀ ਕਰ ਲਈ, ਜਿਹਦੇ ਸਾਹਿਲ, ਕਨਵ ਤੇ ਗੁਰਚਰਨ ਕਾਲਾ। ਤਿੰਨ ਬੰਦਿਆਂ ਦੀ ਗ੍ਰਿਫਤਾਰੀ ਅਸੀਂ ਉਸੇ ਦਿਨ ਕਰ ਲਈ ਸੀ, ਜਿਹੜੇ ਸਾਡੇ ਕੋਲ ਹੁਣ ਪੁਲਿਸ ਰਿਮਾਂਡ ਤੇ ਹਨ, ਜਿਨ੍ਹਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ, ਪੁਲਿਸ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਦਿਨਾਂ ਦਾ ਰਿਮਾਂਡ ਸੀ?
ਸਾਡੇ ਕੋਲ ਉਹਨਾਂ ਦਾ ਆਫਟਰ ਅਰੈਸਟ 2 ਦਿਨਾਂ ਦਾ ਦੁਬਾਰਾ ਫਿਰ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਸੀ।
ਪਰਚਾ ਕਿੰਨੇ ਜਣੇ ਦਾ ਦਰਜ ਕੀਤਾ ਗਿਆ ਜੀ?
ਪਰਚਾ ਟੋਟਲ 4 ਜਣੇ ਉਹਦੇ ਵਿੱਚ ਅਕਿਊਜ਼ ਹੈਗੇ ਆ ਜੀ, ਜਿਹਦੇ ਚ ਇੱਕ ਬੰਦਾ ਜਿਹੜਾ ਹੈਗਾ ਇਹਦਾ ਜਸਵਿੰਦਰ ਵਿੱਲਾ, ਜਿਹੜਾ ਇਹ ਹੋਟਲ ਨੂੰ ਕਿਰਾਏ ਤੇ ਲੈ ਕੇ ਚਲਾ ਰਿਹਾ ਹੈਗਾ, ਉਹਦੀ ਜਿਹੜੀ ਗ੍ਰਿਫਤਾਰੀ ਹਜੇ ਬਾਕੀ ਹੈ।
ਲੜਕੀਆਂ ਸਪਲਾਈ ਹੋ ਰਹੀਆਂ ਸੀ ਤੁਹਾਡੇ ਨੂੰ
ਔਨ ਡਿਮਾਂਡ ਇੱਕ ਲੜਕੀ ਉਹਨਾਂ ਨੇ ਡਿਮਾਂਡ ਕੀਤੀ ਸੀ, ਤਾਂ ਉਹ ਹੋਟਲ ਵਾਲਿਆਂ ਨੇ ਉਹਨਾਂ ਨੂੰ ਪ੍ਰੋਵਾਈਡ ਕੀਤੀ ਸੀ, ਜਿਹਦੇ ਰਿਗਾਰਡਿੰਗ ਅਸੀਂ ਜਦੋਂ ਮੋਰਲ ਟ੍ਰੈਫਿਕ ਐਕਟ ਦਾ ਪਰਚਾ ਵੀ ਹੋਟਲ ਵਾਲਿਆਂ ਦੇ ਨਾਲ ਦਿੱਤਾ।
ਹੋਰ ਵੀ ਹੋਟਲਾਂ ਦੇ ਵਿੱਚ ਤੁਹਾਡੇ ਵੱਲੋਂ ਕਿਸੇ ਨਾ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾਵੇਗੀ ਲੜਕੀ ਜਿਹੜੀ ਸੀ?
ਅਗਰ ਕੋਈ ਸਾਡੇ ਧਿਆਨ ਦੇ ਵਿੱਚ ਕਿਸੇ ਹੋਟਲ ਦੇ ਵਿੱਚ ਇਸ ਤਰ੍ਹਾਂ ਦਾ ਧੰਦਾ ਚੱਲਦਾ ਸਾਡੇ ਧਿਆਨ ਦੇ ਵਿੱਚ ਆਉਂਦਾ, ਤਾਂ ਉਹ ਤੇ ਅਸੀਂ ਜ਼ਰੂਰ ਕਾਰਵਾਈ ਕਰ ਦਿਆਂਗੇ। ਤੇ ਇਸ ਦੇ ਅਗੇਂਸਟ ਸਾਡੇ ਕੋਲੇ ਕੰਪਲੇਂਟ ਆਈ ਸੀ, ਉਹ ਕੰਪਲੇਂਟ ਦੇ ਅਗੇਂਸਟ ਅਸੀਂ ਇਹ ਕਾਰਵਾਈ ਕੀਤੀ।
ਕੋਈ ਚੈਕਿੰਗ ਵੀ ਕੀਤੀ ਹੁਣ ਹੋਟਲਾਂ 'ਚ ਤੁਹਾਡੇ ਵੱਲੋਂ ਜੀ ਦੇਖੀ ਤਾਂ?
ਹੋਟਲਾਂ 'ਚ ਤਾਂ ਸਮੇਂ-ਸਮੇਂ ਤੇ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ ਜੀ, ਫਿਰ ਵੀ ਇਹਦੇ ਸੰਬੰਧੀ ਇੱਕ ਡਰਾਈਵ ਚਲਾਈ ਜਾਊਗੀ, ਜਿਹੜੇ ਹੋਟਲਾਂ ਦਾ ਵੱਡੇ ਪੱਧਰ ਤੇ ਅਸੀਂ ਜਿਹੜੀ ਇਸ ਸੰਬੰਧ ਦੇ ਵਿੱਚ ਚੈਕਿੰਗ ਕਰਾਂਗੇ।
ਹੋਟਲਾਂ ਵਾਲਿਆਂ ਨੂੰ ਕੀ ਕਹਿਣਾ ਚਾਹੀਏ ਇਸ ਤਰ੍ਹਾਂ ਧੰਦੇ ਦਾ?
ਹੋਟਲਾਂ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਆਪਣਾ ਜਿਹੜਾ ਸਾਫ਼ ਸੁਥਰਾ ਕੰਮ ਕਰਨ, ਕੋਈ ਵੀ ਜਿਹੜਾ ਹੈਗਾ ਗੈਰ ਕਾਨੂੰਨੀ ਜਾਂ ਸਮਾਜ ਲਈ ਮਾੜਾ ਹੋਵੇ, ਉਹੋ ਜਿਹਾ ਗੈਰ ਕਾਨੂੰਨੀ ਧੰਦਾ ਨਾ ਕਰਨ, ਤਾਂ ਜੋ ਸਮਾਜ ਦੇ ਵਿੱਚ ਉਹਦਾ ਮੈਸੇਜ ਮਾੜਾ ਜਾਵੇ। ਇਹੋ ਜਿਹਾ ਕੋਈ ਵੀ ਧੰਦਾ ਨਾ ਕਰਨ।
ਰਿਮਾਂਡ ਖਤਮ ਹੋ ਗਿਆ ਅੱਜ, ਫਿਰ ਦੁਬਾਰਾ ਤੋਂ ਮੰਗੇ ਜੋ ਰਿਮਾਂਡ?
ਹਾਂਜੀ, ਦੁਬਾਰਾ ਅੱਜ ਫਿਰ ਅਸੀਂ ਪੁਲਿਸ ਰਿਮਾਂਡ ਦੀ ਮੰਗ ਕਰਾਂਗੇ।
ਜਿਹੜਾ ਵਿਅਕਤੀ ਫਰਾਰ ਹੈ, ਉਹਦੀ ਛਾਪੇਮਾਰੀ ਕੀਤੀ ਜਾਏਗੀ?
ਹਾਂਜੀ, ਉਹਦੇ ਲਈ ਗ੍ਰਿਫਤਾਰੀ ਲਈ ਛਾਪੇ।
ਸਰ, ਕੀ ਕਹਿਣਾ ਚਾਹੁੰਦੇ ਹੋ, ਕੋਤਵਾਲੀ ਦੇ ਮਾਮਲੇ ਦੇ ਵਿੱਚ ਇੱਕ ਗੋਲੀ ਚੱਲੀ ਸੀ, ਕੀ ਸਾਰਾ ਮਾਮਲਾ ਸੀ ਤੇ ਹੁਣ ਉਹਨਾਂ ਦਾ ਕਿੰਨੇ ਬੰਦੇ ਫੜੇ, ਕਿੰਨੇ ਦਾ ਰਿਮਾਂਡ ਸੀ?
ਸਾਨੂੰ ਜਿਹੜੀ ਸੀ 20-21 ਦੀ ਦਰਮਿਆਨੀ ਰਾਤ ਨੂੰ ਮਾਰਨਿੰਗ DCR ਤੋਂ ਇਤਲਾਹ ਮਿਲੀ ਸੀਗੀ ਕਿ ਬਾਈਆ ਫੋਰਟ ਹੋਟਲ ਦੇ ਵਿੱਚ ਜਿਹੜੀ ਹੈਗੀ ਹੈ ਫਾਇਰਿੰਗ ਹੋਈ ਹੈ, ਜਿਹਦੇ ਸੰਬੰਧ ਦੇ ਵਿੱਚ ਅਸੀਂ ਪੜਤਾਲ ਕੀਤੀ ਤਾਂ ਉੱਥੇ ਜਿਹੜਾ ਸੀ ਗਿੱਦੜਬਾਹੇ ਦੇ ਪੰਜ ਲੜਕੇ ਸੀ, ਹਰਪ੍ਰੀਤ ਸਿੰਘ, ਅਮਿਤ ਕੁਮਾਰ ਵਗੈਰਾ, ਵਿਕਾਸ, ਉਹ ਆਪਦੀ ਬਰਥਡੇ ਪਾਰਟੀ ਮਨਾਉਣ ਦੇ ਲਈ ਉੱਥੇ ਆਏ ਸੀ। ਤਾਂ ਉਹਨਾਂ ਨੇ ਜਿਹੜਾ ਸੀਗਾ ਰਾਤ ਨੂੰ ਬਰਥਡੇ ਪਾਰਟੀ ਦੇ ਵਿੱਚ ਵਾਹੀਆ ਫੋਰਟ ਵਾਲਿਆਂ ਤੋਂ ਜਿਹੜਾ ਸੀ ਇੱਕ ਲੜਕੀ ਦੀ ਡਿਮਾਂਡ ਕੀਤੀ, ਤਾਂ ਉਹਨਾਂ ਨੇ ਉਸ ਨੂੰ ਲੜਕੀ ਪੇਸ਼ ਕਰ ਦਿੱਤੀ। ਤਾਂ ਜਿਹੜੀ ਲੜਕੀ ਸੀ, ਉਹ ਲੜਕੀ ਦਾ ਇੱਕ ਮਿੱਤਰ ਸੀਗਾ, ਉਹਨੂੰ ਪਤਾ ਲੱਗਿਆ ਵੀ ਮੇਰੀ ਜਿਹੜੀ ਫਰੈਂਡ ਹੈਗੀ ਉੱਥੇ ਹੋਟਲ ਦੇ ਵਿੱਚ ਆਈ ਹੋਈ ਆ, ਤਾਂ ਉਸਨੇ ਉਹ ਲੜਕੀ ਨਾਲ ਫੋਨ ਤੇ ਗੱਲ ਕੀਤੀ। ਉਸ ਗੱਲ ਤੋਂ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਸੀ ਤਕਰਾਰ ਹੋ ਗਿਆ। ਆਪਸ ਦੇ ਵਿੱਚ ਤਕਰਾਰ ਤੋਂ ਬਾਅਦ ਜਿਹੜਾ ਸੀਗਾ, ਜਿਹੜਾ ਉਹ ਲੜਕੀ ਦਾ ਫਰੈਂਡ ਸੀਗਾ ਕਨਵ, ਉਹ ਜਿਹੜਾ ਸੀ ਆਪਦੇ ਇੱਕ ਨਾਲ ਮਿੱਤਰ ਨੂੰ ਨਾਲ ਲੈ ਕੇ, ਸਾਹਿਲ ਨੂੰ ਨਾਲ ਲੈ ਕੇ ਉੱਥੇ ਵਾਹੀਆ ਫੋਰਟ ਦੇ ਵਿੱਚ ਆ ਗਏ। ਉਹਨਾਂ ਦੇ ਆਪਸ ਦੇ ਵਿੱਚ ਗੱਲਬਾਤ ਹੁੰਦਿਆਂ ਤੂੰ ਤੂੰ ਮੈਂ ਮੈਂ ਤੋਂ ਹੋ ਗਈ। ਤੂੰ ਤੂੰ ਮੈਂ ਮੈਂ ਵਧਣ ਤੋਂ ਬਾਅਦ ਸਾਹਿਲ ਦੇ ਕੋਲੇ ਆਪਣਾ ਲਾਇਸੈਂਸੀ ਪਿਸਟਲ ਸੀਗਾ, ਉਹਨੇ ਉੱਥੇ ਦੋ ਫਾਇਰ ਕਰ ਦਿੱਤੇ, ਜਿਹਦੇ ਚ ਉਹ ਹਰਪ੍ਰੀਤ ਸਿੰਘ ਨਾਮ ਦੇ ਲੜਕੇ ਦੇ ਫਾਇਰ ਪੈਰ ਤੇ ਲੱਗਿਆ। ਉਸ ਦੇ ਸੰਬੰਧ ਦੇ ਵਿੱਚ ਅਸੀਂ FIR ਦਰਜ ਕਰਕੇ ਜਿਹੜਾ ਸੀਗਾ ਇਹਦੇ ਵਿੱਚ ਤਿੰਨ ਬੰਦਿਆਂ ਦੀ ਅਸੀਂ ਗ੍ਰਿਫਤਾਰੀ ਕਰ ਲਈ, ਜਿਹਦੇ ਸਾਹਿਲ, ਕਨਵ ਤੇ ਗੁਰਚਰਨ ਕਾਲਾ। ਤਿੰਨ ਬੰਦਿਆਂ ਦੀ ਗ੍ਰਿਫਤਾਰੀ ਅਸੀਂ ਉਸੇ ਦਿਨ ਕਰ ਲਈ ਸੀ, ਜਿਹੜੇ ਸਾਡੇ ਕੋਲ ਹੁਣ ਪੁਲਿਸ ਰਿਮਾਂਡ ਤੇ ਹਨ, ਜਿਨ੍ਹਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ, ਪੁਲਿਸ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ ਦਿਨਾਂ ਦਾ ਰਿਮਾਂਡ ਸੀ ਜੀ?
ਸਾਡੇ ਕੋਲ ਉਹਨਾਂ ਦਾ ਆਫਟਰ ਅਰੈਸਟ 2 ਦਿਨਾਂ ਦਾ ਦੁਬਾਰਾ ਫਿਰ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਸੀ।
ਪਰਚਾ ਕਿੰਨੇ ਜਿਹੜੇ ਦਾ ਦਰਜ ਕੀਤਾ ਗਿਆ ਜੀ?
ਪਰਚਾ ਟੋਟਲ 4 ਜਣੇ ਉਹਦੇ ਵਿੱਚ ਅਕਿਊਜ਼ ਹੈਗੇ ਆ ਜੀ, ਜਿਹਦੇ ਚ ਇੱਕ ਬੰਦਾ ਜਿਹੜਾ ਹੈਗਾ ਇਹਦਾ ਜਸਵਿੰਦਰ ਵਿੱਲਾ, ਜਿਹੜਾ ਇਹ ਹੋਟਲ ਨੂੰ ਕਿਰਾਏ ਤੇ ਲੈ ਕੇ ਚਲਾ ਰਿਹਾ ਹੈਗਾ, ਉਹਦੀ ਜਿਹੜੀ ਗ੍ਰਿਫਤਾਰੀ ਹਜੇ ਬਾਕੀ ਹੈ।
ਲੜਕੀਆਂ ਸਪਲਾਈ ਹੋ ਰਹੀਆਂ ਸੀ ਤੁਹਾਡੇ ਨੂੰ
ਔਨ ਡਿਮਾਂਡ ਇੱਕ ਲੜਕੀ ਉਹਨਾਂ ਨੇ ਡਿਮਾਂਡ ਕੀਤੀ ਸੀ, ਤਾਂ ਉਹ ਹੋਟਲ ਵਾਲਿਆਂ ਨੇ ਉਹਨਾਂ ਨੂੰ ਪ੍ਰੋਵਾਈਡ ਕੀਤੀ ਸੀ, ਜਿਹਦੇ ਰਿਗਾਰਡਿੰਗ ਅਸੀਂ ਜਦੋਂ ਮੋਰਲ ਟ੍ਰੈਫਿਕ ਐਕਟ ਦਾ ਪਰਚਾ ਵੀ ਹੋਟਲ ਵਾਲਿਆਂ ਦੇ ਨਾਲ ਦਿੱਤਾ।
ਹੋਰ ਵੀ ਹੋਟਲਾਂ ਦੇ ਵਿੱਚ ਤੁਹਾਡੇ ਵੱਲੋਂ ਕਿਸੇ ਨਾ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾਵੇਗੀ ਲੜਕੇ ਜਿਹੜੀ ਸੀ?
ਅਗਰ ਕੋਈ ਸਾਡੇ ਧਿਆਨ ਦੇ ਵਿੱਚ ਕਿਸੇ ਹੋਟਲ ਦੇ ਵਿੱਚ ਇਸ ਤਰ੍ਹਾਂ ਦਾ ਧੰਦਾ ਚੱਲਦਾ ਸਾਡੇ ਧਿਆਨ ਦੇ ਵਿੱਚ ਆਉਂਦਾ, ਤਾਂ ਉਹ 'ਤੇ ਅਸੀਂ ਜ਼ਰੂਰ ਕਾਰਵਾਈ ਕਰ ਦਿਆਂਗੇ। ਤੇ ਇਸ ਦੇ ਅਗੇਂਸਟ ਸਾਡੇ ਕੋਲੇ ਕੰਪਲੇਂਟ ਆਈ ਸੀ, ਉਹ ਕੰਪਲੇਂਟ ਦੇ ਅਗੇਂਸਟ ਅਸੀਂ ਇਹ ਕਾਰਵਾਈ ਕੀਤੀ।
ਕੋਈ ਚੈਕਿੰਗ ਵੀ ਕੀਤੀ ਹੁਣ ਹੋਟਲਾਂ 'ਚ ਤੁਹਾਡੇ ਵੱਲੋਂ ਜੀ ਦੇਖੀ ਤਾਂ?
ਹੋਟਲਾਂ 'ਚ ਤਾਂ ਸਮੇਂ-ਸਮੇਂ ਤੇ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ ਜੀ, ਫਿਰ ਵੀ ਇਹਦੇ ਸੰਬੰਧੀ ਇੱਕ ਡਰਾਈਵ ਚਲਾਈ ਜਾਊਗੀ, ਜਿਹੜੇ ਹੋਟਲਾਂ ਦਾ ਵੱਡੇ ਪੱਧਰ ਤੇ ਅਸੀਂ ਜਿਹੜੀ ਇਸ ਸੰਬੰਧ ਦੇ ਵਿੱਚ ਚੈਕਿੰਗ ਕਰਾਂਗੇ।
ਹੋਟਲਾਂ ਵਾਲਿਆਂ ਨੂੰ ਕੀ ਕਹਿਣਾ ਚਾਹੀਦਾ ਇਸ ਤਰ੍ਹਾਂ ਧੰਦੇ ਦਾ?
ਹੋਟਲਾਂ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਆਪਣਾ ਜਿਹੜਾ ਸਾਫ਼ ਸੁਥਰਾ ਕੰਮ ਕਰਨ, ਕੋਈ ਵੀ ਜਿਹੜਾ ਹੈਗਾ ਗੈਰ ਕਾਨੂੰਨੀ ਜਾਂ ਸਮਾਜ ਲਈ ਮਾੜਾ ਹੋਵੇ, ਉਹੋ ਜਿਹਾ ਗੈਰ ਕਾਨੂੰਨੀ ਧੰਦਾ ਨਾ ਕਰਨ, ਤਾਂ ਜੋ ਸਮਾਜ ਦੇ ਵਿੱਚ ਉਹਦਾ ਮੈਸੇਜ ਮਾੜਾ ਜਾਵੇ। ਇਹੋ ਜਿਹਾ ਕੋਈ ਵੀ ਧੰਦਾ ਨਾ ਕਰਨ।
ਰਿਮਾਂਡ ਖਤਮ ਹੋ ਗਿਆ ਅੱਜ, ਫਿਰ ਦੁਬਾਰਾ ਤੋਂ ਮੰਗੇ ਜੋ ਰਿਮਾਂਡ?
ਹਾਂਜੀ, ਦੁਬਾਰਾ ਅੱਜ ਫਿਰ ਅਸੀਂ ਪੁਲਿਸ ਰਿਮਾਂਡ ਦੀ ਮੰਗ ਕਰਾਂਗੇ।
ਜਿਹੜਾ ਵਿਅਕਤੀ ਫਰਾਰ ਹੈ, ਉਹਦੀ ਛਾਪੇਮਾਰੀ ਕੀਤੀ ਜਾਏਗੀ?
ਹਾਂਜੀ, ਉਹਦੇ ਲਈ ਗ੍ਰਿਫਤਾਰੀ ਲਈ ਛਾਪੇ।